ਸੋ ਉਹੀ ਦਿਨ ਚੱਲ ਰਿਹਾ ਜੀ, 1984 ਦਾ ਕਾਲਾ ਦੌਰ। ਮੈਂ ਪਹਿਲਾਂ ਵੀ ਗੱਲ ਕਰਕੇ ਗਈ ਹਾਂ ਕਿ ਸਾਡੀ ਸਿੱਖ ਕੌਮ ਕਦੇ ਭੁਲਾ ਨਹੀਂ ਸਕਦੀ। ਸਾਡੀ ਸਿੱਖ ਕੌਮ ਦੇ ਹਿਰਦੇ ਹੱਲੇ ਵੀ ਵਲੂੰਧਰੇ ਆ। ਸੋ ਉਹ ਟਾਈਮ ਜਦੋਂ ਚਾਈਂ ਚਾਈਂ ਸਾਰੇ ਆਪਣੇ ਕੰਮ ਕਰ ਰਹੇ ਸੀ, ਘਰਾਂ 'ਚ ਵਿਆਹ ਰੱਖਿਆ ਹੋਇਆ ਸੀ, ਕੋਈ ਖੇਡਣ ਗਿਆ ਸੀ, ਕੋਈ ਆਪਣੀ ਰਿਸ਼ਤੇਦਾਰੀ 'ਚ ਗਿਆ ਸੀ, ਤੇ ਅਚਾਨਕ ਅਨਾਉਂਸਮੈਂਟ ਹੋਈ ਤੇ ਸਕਿੰਟਾਂ ਦੇ ਵਿੱਚ ਸਾਰਾ ਕੁਝ ਪਲਾਂ ਤੋਂ ਪਲਾਂ ਤਹਿਸ ਨਹਿਸ ਹੋ ਗਿਆ। ਉਸ ਟਾਈਮ ਦਾ ਵਰਣਨ ਹੈ, ਉਹੀ ਤੁਹਾਡੀ ਨਜ਼ਰ। ਸ਼ਾਮੀਂ ਜੇ ਸਪੀਕਰਾਂ ਚੋਂ ਆਵਾਜ਼ ਵੱਜਦੀ, ਚੁੱਲ੍ਹਿਆਂ 'ਚ ਮੱਚਣੋਂ ਸੀ ਅੱਗ ਹਟ ਗਈ। ਸੋ ਜਿਹੜੇ ਸਾਡੇ ਬੱਚੇ ਬੈਠੇ ਆ, ਮੇਰੀ ਬੇਨਤੀ ਆ ਉਹਨਾਂ ਨੂੰ ਗੌਰ ਨਾਲ ਸੁਣਨਾ, ਕਿਉਂਕਿ ਇਹ ਉਹ ਗੱਲਾਂ ਜਿਹੜੀਆਂ ਅਸੀਂ ਤਨ ਤੇ ਹੰਢਾਈਆਂ। ਸੋ 1984 ਦੀ ਜੇ ਮੈਂ ਗੱਲ ਕਰਾਂ, ਇਹ ਸੇਕ ਕਿਤੇ ਨਾ ਕਿਤੇ ਸਾਡੇ ਘਰ ਵੀ ਪਹੁੰਚਿਆ। ਸੋ ਮੈਨੂੰ ਮੇਰੀ ਮਾਂ ਦੱਸਦੀ ਹੁੰਦੀ ਹੈ, ਕਹਿੰਦੀ ਅਸੀਂ ਉਦੋਂ ਬੰਬੇ ਗਏ ਸੀ ਤੇ ਬੰਬੇ ਤੋਂ ਆ ਰਹੇ ਸੀ, ਮੇਰੀ ਭੂਆ ਬੰਬੇ ਰਹਿੰਦੀ ਹੈ। ਤੇ ਜਦੋਂ ਇਹ ਟਾਈਮ ਸੀ ਤਾਂ ਮੇਰਾ ਜਿਹੜਾ ਵੱਡਾ ਭਰਾ, ਕਹਿੰਦੇ ਉਹਦੇ ਦਵਾ ਦਵਾ ਅਸੀਂ ਦੋ ਗੁੱਤਾਂ ਕੀਤੀਆਂ। ਐਦਾਂ ਦਾ ਟਾਈਮ ਸੀ, ਇੰਨਾ ਡਰ ਸੀ, ਪਰ ਨਹੀਂ, ਕਹਿੰਦੇ ਪੰਜੋਂ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਕੁਝ ਐਸੇ ਪਰਿਵਾਰ ਵੀ ਸੀ ਜਿਨ੍ਹਾਂ ਨੇ ਬਹੁਤ ਮਦਦ ਵੀ ਕੀਤੀ ਸੀ। ਉਹ ਸ਼ਾਮੀਂ ਜੇ ਸਪੀਕਰਾਂ ਚੋਂ ਆਵਾਜ਼ ਵੱਜਦੀ, ਚੁੱਲ੍ਹਿਆਂ 'ਚ ਮੱਚਣੋਂ ਸੀ ਅੱਗ ਹਟ ਗਈ। ਮੱਥੇ ਉੱਤੇ ਸਜਣੇ ਸੀ ਸਿਹਰੇ ਪੁੱਤ ਦੇ, ਸੁੱਖ ਨਾਲ ਉਮਰ ਹਲੇ ਹੋਈ 26 ਸੀ। ਉਸ ਮਾਂ ਨੂੰ ਕਿੱਥੋਂ ਆ 84 ਭੁੱਲਣੀ, ਜਿਹਦੇ ਪੁੱਤ ਦੀ ਖਤਾਨਾਂ ਵਿੱਚੋਂ ਲਾਸ਼ ਲੱਭੀ ਸੀ। ਉਹ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਬੱਬਰ ਸ਼ੇਰਾਂ ਨੇ, ਨੀ ਦਿੱਲੀਏ ਹੱਕ ਆਪਣੇ ਲੈ ਕੇ ਛੱਡਣੇ ਮਰਦ ਦਲੇਰਾਂ। ਮੈਂ ਕਿਹਾ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਬੱਬਰ ਸ਼ੇਰਾਂ ਨੇ, ਨੀ ਦਿੱਲੀਏ ਹੱਕ ਆਪਣੇ ਲੈ ਕੇ ਛੱਡਣੇ ਮਰਦ ਦਲੇਰ। ਸ਼ਾਮੀਂ ਜੇ ਸਪੀਕਰਾਂ ਚੋਂ ਆਵਾਜ਼ ਵੱਜਦੀ, ਚੁੱਲ੍ਹਿਆਂ 'ਚ ਮੱਚਣੋਂ ਸੀ ਅੱਗ ਹਟ ਗਈ।
ਸ਼ਾਮੀਂ ਜੀ ਸਪੀਕਰਾਂ ਚੋਂ ਆਵਾਜ਼ ਵੱਜ ਗਈ, ਚੁੱਲ੍ਹਿਆਂ 'ਚ ਮੱਚਣਾ ਸੀ ਅੱਗ ਹਟ ਗਈ। ਮੱਥੇ ਉੱਤੇ ਸੱਜਣ ਸੀ ਸਿਰ ਪੁੱਤ ਦੇ, ਸੁੱਖ ਨਾਲ ਉਮਰ ਹੱਲੇ ਹੋਈ 26 ਸੀ। ਉਸ ਮਾਂ ਨੂੰ ਕਿੱਥੋਂ ਆ 84 ਭੁੱਲਣੀ, ਜਿਹਦੇ ਪੁੱਤ ਦੀ ਖਤਾਨਾਂ ਵਿੱਚੋਂ ਲਾਸ਼ ਲੱਭੀ ਸੀ। ਉਸ ਮਾਂ ਨੂੰ ਕਿੱਥੋਂ ਆ 84 ਭੁੱਲਣੀ, ਜਿਹਦੇ ਪੁੱਤ ਦੀ ਖਤਾਨਾਂ ਵਿੱਚੋਂ ਲਾਸ਼ ਲੱਭੀ ਸੀ। ਬਾਬੁਲ ਦੀ ਲਾਸ਼ ਦੇਖ ਧੀ ਤੜਫੇ, ਪੁਲਸੀਆ ਮਾਂ ਨੂੰ ਖਿੱਚੇ ਗੁੱਤੋਂ ਫੜ ਕੇ। ਬਾਬੁਲ ਦੀ ਲਾਸ਼ ਦੇਖ ਧੀ ਤੜਫੇ, ਪੁਲਸੀਆ ਮਾਂ ਨੂੰ ਖਿੱਚੇ ਗੁੱਤੋਂ ਫੜ ਕੇ। ਕਿੰਨਾ ਮਾੜਾ ਸਮਾਂ ਹੋਊ ਪੰਜਾਬ ਲਈ, ਕੱਲੀ ਕੱਲੀ ਗੋਲੀ ਵੈਰੀ ਬਣੀ ਪੱਗ ਦੀ। ਅਸੀਂ ਦਿੱਲੀਏ ਨੀ ਤੇਰਾ ਕੀ ਵਿਗਾੜਿਆ, ਤੂੰ ਵਿਹੜੇ ਰਹੇ ਸਾਡੇ ਨਾਲ ਵੈਰ ਕੱਢਦੀ। ਅਸੀਂ ਦਿੱਲੀਏ ਨੀ ਤੇਰਾ ਕੀ ਵਿਗਾੜਿਆ, ਤੂੰ ਵਿਹੜੇ ਰਹੇ ਸਾਡੇ ਨਾਲ ਵੈਰ ਕੱਢਦੀ। ਹੋ ਜਿੰਦ ਕੌਰ ਲਈ ਮੁਸੀਬਤ ਕੋਈ ਖੜ੍ਹੀ ਨਾ ਹੁੰਦੀ। ਜਿੰਦ ਕੌਰ ਲਈ ਮੁਸੀਬਤ ਕੋਈ ਖੜ੍ਹੀ ਨਾ ਹੁੰਦੀ, ਜੇ ਸਿੱਖ ਫੌਜ ਆਪਸ ਚ ਲੜੀ ਨਾ ਹੁੰਦੀ। ਜਿੰਦ ਕੌਰ ਲਈ ਮੁਸੀਬਤ ਕੋਈ ਖੜ੍ਹੀ ਨਾ ਹੁੰਦੀ, ਜੇ ਸਿੱਖ ਫੌਜ ਆਪਸ ਚ ਲੜੀ ਨਾ ਹੁੰਦੀ। ਤੇ ਸਰ ਡਾਨ ਸਿੰਘ ਦਾ ਦਲੀਪ ਸਿੰਘ ਨਾ, ਸੱਚੀ ਇਤਿਹਾਸ ਕੁਝ ਹੋਰ ਹੋਣਾ ਸੀ।
ਸਤਲੁਜ ਕੰਢੇ ਤੇ ਬਰੂਦ ਪਹੁੰਚਦਾ, ਗੋਰਿਆਂ ਦੇ ਹੱਥ ਨਾਲ ਲਾਹੌਰ ਆਉਣਾ ਸੀ। ਸਤਲੁਜ ਕੰਢੇ ਤੇ ਬਰੂਦ ਪਹੁੰਚਦਾ, ਤੇ ਗੋਰਿਆਂ ਦੇ ਹੱਥ ਨਾਲ ਲਾਹੌਰ ਆਉਣਾ ਸੀ। ਇਹ ਗੱਲਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੋਣਾ, ਜਿੰਦ ਕੌਰ ਤੇ ਦਲੀਪ ਸਿੰਘ, ਸਿੱਖ ਰਾਜ। ਮੈਂ ਇੱਥੇ ਛੋਟੀ ਜਿਹੀ ਗੱਲ ਦੱਸਣੀ ਚਾਹੂੰਗੀ, ਆਪਣੇ ਜਵਾਕਾਂ ਨੂੰ ਇਹ ਕਿਤਾਬਾਂ ਜ਼ਰੂਰ ਪੜ੍ਹਾਓ। ਸਾਡੇ ਫਾਦਰ ਸਾਹਿਬ ਨਾ ਸਾਨੂੰ ਅਕਸਰ ਕਹਿ ਦਿੰਦੇ ਹੁੰਦੇ ਸੀ, ਇਹ ਨਹੀਂ ਕਿ ਮੇਰੇ ਫਾਦਰ ਸਾਹਿਬ ਪੜ੍ਹ ਨਹੀਂ ਸਕਦੇ ਸੀ, ਉਹ ਪੜ੍ਹੇ ਲਿਖੇ ਸੀ, ਲੇਕਿਨ ਉਹ ਸਾਨੂੰ ਕਹਿੰਦੇ ਹੁੰਦੇ ਸੀ, ਸਿੱਖ ਰਾਜ ਜਿਹੜੀ ਕਿਤਾਬ ਹੈ ਕਿ ਮੈਨੂੰ ਪੜ੍ਹ ਕੇ ਸੁਣਾਓ। ਉਹਨਾਂ ਦਾ ਮਤਲਬ ਤਾਂ ਹੁੰਦਾ ਸੀ ਕਿ ਜੇ ਅਸੀਂ ਪੜ੍ਹਾਂਗੇ, ਸਾਨੂੰ ਪਤਾ ਲੱਗੂਗਾ ਸਾਡਾ ਇਤਿਹਾਸ ਕੀ ਹੈ। ਤਾਂ ਆਪਣੇ ਬੱਚਿਆਂ ਨੂੰ ਇਹ ਕਿਤਾਬਾਂ ਜ਼ਰੂਰ ਪੜ੍ਹਾਓ, ਬਹੁਤ ਜ਼ਰੂਰੀ ਹੈ। ਕਿਤੋਂ ਨਾ ਕਿਤੋਂ ਅਸੀਂ ਆਪਣੇ ਇਤਿਹਾਸ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਸੋ ਕੀ ਲਿਖਿਆ, ਗੌਰ ਕਰਨਾ। ਦਿਨ ਘੱਲੂਘਾਰਿਆਂ ਦੇ ਭੁੱਲ ਜਾਇਓ ਨਾ, ਪੱਛਮੀ ਰਿਵਾਜ ਉੱਤੇ ਡੁੱਲ ਜਾਇਓ ਨਾ। ਪੱਛਮੀ ਰਿਵਾਜ ਉੱਤੇ ਡੁੱਲ ਜਾਇਓ ਨਾ, ਦਿਨ ਘੱਲੂਘਾਰਿਆਂ ਦੇ ਭੁੱਲ ਜਾਇਓ ਨਾ। ਰਾਜਵੀਰ ਪੰਨੂ ਜਿਹਨੇ ਬੋਲ ਲਿਖਿਆ, ਕੱਲਾ ਕੱਲਾ ਸੱਚ ਬਿਆਨ ਕਰਦਾ। ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਬਣਾ। ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਬਣਾ। ਓ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ। ਗਰਦਨ ਚੌੜੇ ਵਾਲੀਏ ਚੀਸਾਂ ਝੱਲ ਜਦੋਂ ਨਾ ਹੋਈਆਂ, ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ ਹੋਈਆਂ, ਸੰਗਾ ਸ਼ਰਮਾ ਵਾਲੀਆਂ ਗਲ ਚੋਂ ਲਾਹੁਣੀਆਂ। ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ ਹੋਈਆਂ, ਸੰਗਾ ਸ਼ਰਮਾ ਵਾਲੀਆਂ ਗਲ ਚੋਂ ਲਾਹੁਣੀਆਂ। ਇਧਰੋਂ ਪਟਣਾ ਇੱਧਰ ਲਾਉਣਾ, ਬੁੱਲੇ ਸ਼ਾਹ ਫਰਮਾ ਗਏ। ਇਧਰੋਂ ਪਟਣਾ ਇੱਧਰ ਲਾਉਣਾ, ਵਕਤ ਆਇਆ ਗਲ ਯਾਰ ਲੱਗਣ ਦਾ, ਆਪ ਭੁਲੇਖਾ। ਇਧਰੋਂ ਪਟਣਾ ਇੱਧਰ ਲਾਉਣਾ, ਬੁੱਲੇ ਸ਼ਾਹ ਫਰਮਾ ਗਏ। ਵਕਤ ਆਇਆ ਗਲ ਯਾਰ ਲੱਗਣ ਦਾ, ਵਕਤ ਆਇਆ ਗਲ ਯਾਰ ਲੱਗਣ ਦਾ। ਪਾਇਆ ਅਕਲ ਤੇ ਪਰਦਾ, ਪਾਇਆ ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਕੀ ਲਿਖਿਆ? ਕਹਿੰਦਾ ਪਾਇਆ ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਕਹਿੰਦੇ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ। ਪਾਇਆ ਅਕਲ ਤੇ ਪਰਦਾ, ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਉਹ ਬੁੱਲ੍ਹਾ ਆਇਆ ਯਾਰ ਨੇ, ਉਹ ਬੁੱਲ੍ਹਾ ਨਚਾਇਆ ਯਾਰ ਨੇ, ਉਹ ਬੁੱਲ੍ਹਾ। ਇੱਟ ਖੜਕੇ ਦੁੱਗਣ ਵੱਜੇ, ਤੱਤਾ ਹੋਇਆ ਚੁੱਲ੍ਹਾ। ਇੱਟ ਖੜਕੇ ਦੁੱਗਣ ਵੱਜੇ, ਕੌਣ ਫਕੀਰ ਤੇ ਰੱਜ ਰੱਜ ਖਾਵਣ ਰਾਜੀ ਹੋਈਏ ਖੁੱਲ੍ਹਾ। ਬੁੱਲ੍ਹਾ ਬੁੱਲ੍ਹਾ ਸ਼ਾਹ ਬਣਾਇਆ ਸੀ, ਬੁੱਲ੍ਹੇ ਸ਼ਾਹ ਬਣਾਇਆ ਸੀ, ਬਣਾਇਆ ਯਾਰ ਨੇ ਉਹ ਬੁੱਲ੍ਹਾ। ਨਚਾਇਆ ਯਾਰ ਨੇ ਉਹ ਬੁੱਲ੍ਹਾ।
ਲਾਇਆ ਯਾਰ ਨਹੀਂ ਓ ਬੁੱਲ੍ਹਾ ਦਿਲਗਰ ਸ਼ੰਕਰ ਵਾਲਿਆ ਬਾਝੋਂ ਮੁਰਸ਼ਿਦ ਨਹੀਂ, ਦਿਲਗਰ ਸ਼ੰਕਰ ਵਾਲਿਆ ਬਾਝੋਂ ਮੁਰਸ਼ਿਦ ਰਾਜੀ ਰੱਬ ਵੀ ਰਾਜੀ ਕਰਦੇ ਇਸ਼ਾਰੇ। ਦਿਲਗਰ ਸ਼ੰਕਰ ਵਾਲਿਆ ਬਾਝੋਂ ਮੁਰਸ਼ਿਦ ਨਹੀਂ, ਮੁਰਸ਼ਿਦ ਰਾਜੀ ਰੱਬ ਵੀ ਰਾਜੀ, ਮੁਰਸ਼ਿਦ ਰਾਜੀ ਰੱਬ ਵੀ ਰਾਜੀ। ਜਦੋਂ ਗਲ ਨਾਲ ਲਾਇਆ, ਜਦੋਂ ਗਲ ਨਾਲ ਲਾਇਆ ਬੁੱਲ੍ਹਾ, ਲਾਇਆ ਯਾਰ ਨਹੀਂ ਓ ਬੁੱਲ੍ਹਾ। ਲਾਇਆ ਯਾਰ ਨਹੀਂ ਓ ਬੁੱਲ੍ਹਾ, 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 ਐਵੇਂ ਨੀ ਜੀ ਲੱਗੀਆਂ। Thank you ਜੀ, thank you so much. ਮੈਨੂੰ ਇੱਕ ਦੱਸ ਦਿਓ ਵੀ ਤੁਹਾਨੂੰ ਮੇਰੀ ਆਵਾਜ਼ ਸਮਝ ਆਉਂਦੀ ਹੈ ਜੀ ਸਾਰਿਆਂ ਨੂੰ? Thank you ਜੀ, thank you so much. ਸਾਰਾ ਕੁਝ ਬਹੁਤ ਵਧੀਆ ਆ, ਬਸ ਆ ਹੈ ਨਾ ਜਿਹੜੀ ਆ ਮੈਨੂੰ ਅਪ ਕਰ ਦਿਓ।
Check one one.
Thank you so much. So ਮੇਰਾ ਗੀਤ ਸ਼ਾਮਲਾਟ, ਉਹਦੇ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਜੱਟ ਦੀਆਂ ਤਿੰਨ ਸਹੇਲੀਆਂ ਦੀ ਫਰਮਾਇਸ਼ ਪਹਿਲਾਂ ਹੀ ਆ ਚੁੱਕੀ ਹੈ। ਸੋ ਬੰਦੇ ਦੋਗਲੇ। ਹਾਂਜੀ।
ਜੀ।
ਕਾਹਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਓਏ ਕਾਹਦਾ ਉਹ ਪੰਚਾਇਤੀ ਗੱਲ ਖਰੀ ਨਾ ਕਰੇ। ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ ਆ, ਪਰ ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ। ਕੋਈ ਵੱਢ ਕੇ ਨੀ ਵੱਡਾ ਲਾਟ ਸਾਹਿਬ ਬਣਦਾ, ਮੈਂ ਕਿਹਾ ਸ਼ਾਮਲਾਟ ਦੱਬ ਕੇ ਨਾ ਪੈਣ ਪੂਰੀਆਂ। ਕਹਿੰਦੇ ਕੱਪੜਿਆਂ ਉੱਤੋਂ ਲਹੂ ਦੇ ਛਿੱਟੇ ਸੁੱਕਦੇ ਨਹੀਂ, ਆ ਟੁੱਟੀ ਜੁੱਤੀ ਪੈਰ ਜਿਨ੍ਹਾਂ ਵਿੱਚ ਲੁਕਦੇ ਨਹੀਂ। ਆ ਕੋਰਟ ਕਚਹਿਰੀਆਂ ਕਈ ਪੀੜ੍ਹੀਆਂ ਖਾ ਜਾਵਣ, ਪਰ ਪੀੜ੍ਹੀ ਜਿੰਨੀ ਥਾਂ ਦੇ ਝਗੜੇ, ਪਰ ਪੀੜ੍ਹੀ ਜਿੰਨੀ ਥਾਂ ਦੇ ਝਗੜੇ ਮੁੱਕਦੇ ਨਹੀਂ। ਕਹਿੰਦਾ ਇਨਸਾਨ ਆਪਣੇ ਭੈਣ ਭਰਾਵਾਂ ਜ਼ਮੀਨ ਜਾਇਦਾਦਾਂ ਪਿੱਛੇ ਲੜਦਾ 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 ਆਪਣੇ ਉਹ ਅਸਲ ਘਰ ਪਹੁੰਚ ਜਾਂਦਾ, ਤੇ ਜਿਨ੍ਹਾਂ ਪਿੱਛੇ ਲੜਦਾ ਉਹ ਇੱਥੇ ਦੀਆਂ ਇੱਥੇ ਹੀ ਰਹਿ ਜਾਂਦੀਆਂ। ਉਹ ਕਦੇ ਵੀ ਕਿਸੇ ਦੀਆਂ ਨਹੀਂ ਹੋਈਆਂ। ਅੱਜ ਦਾਦੇ ਦੇ ਨਾਂ ਆ, ਕੱਲ੍ਹ ਬਾਪੂ ਦੇ ਨਾਂ ਆ, ਕੱਲ੍ਹ ਬਾਪੂ ਦੇ ਜਵਾਕਾਂ ਦੇ ਨਾਂ ਹੈ, ਬਸ ਐਦਾਂ ਹੀ ਐਦਾਂ। ਸੋ ਕੀ ਲਿਖਿਆ, ਇੱਕ ਇੱਕ ਗੱਲ ਸੁਣਨ ਵਾਲੀ ਆ, ਗੌਰ ਕਰਨਾ। ਹੁੱਕਾ ਦੀ ਉਹ ਜਵਾਨੀ ਜਿਹੜੀ
ਅੜੀ ਨਾ ਕਰੇ।
ਕਦੀ ਉਹ ਜਵਾਨੀ ਜੀੜੀ ਕਹਿੰਦਾ ਉਹ ਪੰਜਾਬੀ ਗੱਲ ਕਹਿੰਦਾ ਉਹ ਪੰਜਾਬੀ ਗੱਲ ਹਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ, ਹਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ। ਬੰਦੇ ਨੂੰ ਹਰਾਉਂਦੀਆਂ ਨੇ ਮੋਢੇ ਕੁੜੀਆਂ।